ਹਾਂਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਵੀਡੀਓ ਬਣੀ ਨਹੀਂ ਕਈ ਦਿਨਾਂ ਤੋਂ, ਇੱਕ ਕੰਮ ਜੇ ਉਲਝੇ ਪਏ ਨੇ ਸਾਰੀ ਹਨਾ। ਤੇ ਮਲਕੀਤ ਦੇ ਤਾਂ ਸੈੱਟ ਕਰ ਲਏ ਕਿਸ਼ਤੀਆਂ ਕੁਸ਼ਤੀਆਂ ਡੇਲੀ ਡੂਲੀ ਫੋਨ। ਤੇ ਇੱਕ ਆਪਣੇ ਮਿੱਤਰ ਜੱਗੀ ਦੀ ਕੰਬਾਈਨ ਦਾ ਇੰਜਨ ਖੋਲ੍ਹਿਆ ਹੋਇਆ ਕੱਲ੍ਹ, ਸਲੀਬਾਂ ਸਲੂਬਾਂ ਸਾਰਾ ਕੁਛ ਠਕਾ ਲਿਆ ਉਹਦਾ ਤੇ ਬਾਇਆ ਬੂਆ ਕਢਾ ਲਿਆ, ਅੱਜ ਫਿੱਟ ਕਰਾਂਗੇ ਉਹਨੂੰ। ਇਹ ਚਾਸੀ 'ਚ ਚੱਲਾਂ ਪਾ ਕੇ ਅੱਗੇ ਨੂੰ ਲੈ ਗਏ ਇਹਨਾਂ ਨੂੰ, ਜਾਣੀ ਕਿ ਪਹਿਲਾਂ ਇੱਥੇ ਸੀ ਆਹ ਸੁਰਾਖ ਲਾ ਲਓ ਵੀ ਇੰਚ ਸਵਾ ਇੰਚ ਪਿੱਛੇ ਸੀ, ਟੇਢੇ ਰਹਿੰਦੇ ਤੇ। ਤੇ ਹੁਣ ਉਹੀ ਫਿਰ ਆਪਣੀ ਚਾਲ ਆ ਗਈ ਸੂਤਾਂ ਵਾਲੀ, ਨਿਸ਼ਾਨੀ ਲਾ ਕੇ ਇੱਥੇ ਹੁਣ ਦਿੰਦਾ ਨਹੀਂ ਫਲੈਸ਼, ਚਲੋ ਲਾਈ ਪੂਰੀ ਸਹੀ ਛੇ ਸੂਤ 'ਤੇ ਲਿਆਂਦੀ ਆ ਹੁਣ ਦੋਨੇ ਬੰਨਿਓ। ਤੇ ਬਾਕੀ ਇਹਦਾ ਪੰਪ ਪੁੰਪ ਕੰਪਰੈਸਰ ਕੰਪਲੀਟ ਹੋ ਗਿਆ ਸਾਰਾ ਕੁਛ। ਤੇ ਐਲੀਵੇਟਰ ਲਾਹਿਆ, ਗੈਲ ਡਰਮ ਦੀ ਕਟਰ ਕੁਟਰ ਢਿੱਲੀ ਸੀ ਤੇ ਗੁੱਲੇ ਦਾ ਸਾਈਡ ਡਾਊਨ ਹੈ, ਵਿੱਚੋਂ ਬੁਸ਼ ਡਾਊਨ ਹੈ। ਹੁਣ ਉਹ ਕਈ ਸਾਈਡਾਂ ਵਾਲੇ ਬੁਸ਼ ਲਵਾ ਲੈਂਦੇ ਨੇ, ਪਰ ਉਹ ਬੁਸ਼ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ ਵੀ ਇਹ ਵੀ ਬੁਸ਼ ਹੁੰਦਾ। ਕਈ ਆਏ ਨੇ ਬੰਦਿਆਂ ਦੇ ਫੋਨ, ਇਹ ਨਹੀਂ ਹੈਗਾ ਵੀ ਸਾਰਿਆਂ ਨੂੰ ਨਹੀਂ ਪਤਾ। ਜਿਵੇਂ ਆਹ ਗੁੱਲਾ, ਇਹ ਇੱਕ ਤਾਂ ਵਿੱਚੋਂ ਮਰ ਗਿਆ, ਉਹਦਾ ਕੋਈ ਉਹ ਨਹੀਂ, ਉਹ ਤਾਂ ਚਲੋ ਪੈਣਾ ਹੀ ਪੈਣਾ, ਪਰ ਆਹ ਬੁਸ਼ ਹੁੰਦਾ ਇਹ ਵਿੱਚ, ਇਹ ਦੇਗੀ ਬੁਸ਼ ਹੁੰਦਾ, ਇਹਦੇ ਵਿੱਚ ਇਹ ਡਗ ਡਗ ਕਰਦਾ, ਉਹਦੇ ਨਾਲ ਸਾਫਟ ਵੀ ਤੋੜੂ ਅਤੇ ਥਰੈਸ਼ਰ 'ਤੇ ਵੀ ਲੋਡ ਪੈਂਦਾ, ਫਿਰ ਬੈਲਟ ਵੀ ਟੁੱਟਦੀ ਹੈ। ਕਦੇ ਇੱਕੀ ਸੱਤਰ ਭੰਨਤੀ, ਕਦੇ ਕੀ ਹੋ ਗਿਆ, ਕਦੇ ਝਾਂਜਰ ਝਾਂਜਰ ਵਾਇਰਿੰਗ ਨੂੰ ਵੀ ਫਿਰ ਮਤਲਬ ਤਾੜ ਪੈਂਦੀ ਹੈ, ਟੁੱਟਦਾ। ਇਹ ਬੁਸ਼ ਲਵਾਵਾਂਗੇ। ਅਤੇ ਥਰੈਸ਼ਰ ਥਰੂਸਰ ਪਾਤਾ, ਇਹਦਾ ਬੈੱਡ ਪਾਤਾ, ਬਾਸਕਟ ਬੰਨਣੀ ਹੈ ਹਲੇ, ਬੰਨ੍ਹਦੀ ਦੀ ਐਤਕੀ ਜ਼ਰੂਰ ਵੀਡੀਓ ਬਣਾਵਾਂਗੇ। ਇੱਕ ਇੱਧਰਲਾ ਸਿਲੰਡਰ ਨਹੀਂ ਸਹੀ ਹੈਗਾ ਬ੍ਰੇਕਾਂ ਵਾਲਾ, ਪਹਿਲਾਂ ਸਹੀ ਲੱਗਣ ਲੱਗ ਗਏ, ਉਦੋਂ ਬਾਅਦ ਇੱਕ ਤਾਂ ਉਹਦੀ ਹਵਾ ਨਿਕਲੀ, ਨਟ ਖਰਾਬ ਆ ਉਹ, ਅਤੇ ਉਹਦੀ ਉਹ ਸਹੀ ਹੈ। ਇੱਕ ਇਹ ਪਾਈਪ ਲੀਕ ਸੀ, ਇਹ ਲੱਗ ਗਈ। ਬਾਕੀ ਗਰੀਸ ਸਾਰੀ ਨੂੰ ਆ ਗਿਆ। ਆਹ ਦੋ ਘੋੜੀ ਵਾਲੇ ਵਾਇਰਿੰਗ ਰਹਿ ਗਏ ਇਹਦੇ ਕੇਮ ਸਾਫਟ ਦੇ, ਇਹਨਾਂ ਨੂੰ ਨਹੀਂ ਆਇਆ ਹੈਗਾ। ਬੰਦਿਆਂ ਨੇ ਕੰਮ ਜਾਣੀ ਕਿ ਬਹੁਤ ਵਧੀਆ ਕਰੇ ਹੋਏ ਨੇ। ਜਿਵੇਂ ਆਹ ਸਾਫਟ ਹੈ ਨਾ, ਆਹ ਇਹਦੇ ਵਿੱਚ ਝਰੀ ਹੈ, ਇੱਧਰ ਨੂੰ ਠੋਕ ਕੇ ਥੋੜ੍ਹੀ ਜਿਹੀ ਮੰਗਦੀ ਹੈ ਤਾਂ ਲੋਕ ਪੈਂਦਾ ਉੱਧਰਲੇ ਪਾਸੇ ਵੀ ਇੱਧਰ ਵੀ, ਵੀ ਬੈਰਿੰਗ ਤੋਂ ਇੱਧਰ ਉੱਧਰ ਨਾ ਭੱਜੇ, ਜਿਵੇਂ ਐਲਕੀ ਢਿੱਲੀ ਹੋ ਜਾਂਦੀ ਹੈ, ਫਿਰ ਜੇ ਇੱਧਰ ਉੱਧਰ ਜਾਂਦੀ ਹੈ ਪਟੇ ਐਲੀਵੇਟਰ 'ਚ ਖਹਿਣ ਲੱਗ ਜਾਂਦੇ ਨੇ, ਐਲੀਵੇਟਰ 'ਚ ਮੋਗੇ ਨਿਕਲ ਜਾਂਦੇ ਨੇ, ਫਿਰ ਉਹ ਕੰਮ ਨਹੀਂ ਹੁੰਦਾ।
ਹੁਣ ਧੂੰਆਂ ਧਾਂ ਜਮਾਂ ਖਤਮ ਹੋ ਗਿਆ, ਬਲੋ ਜ਼ਰੂਰ ਹੈਗੀ ਇੰਜਣ 'ਚ, ਉਹ ਦੇਖਦੇ ਹਾਂ। ਅਤੇ ਪਹਿਲਾਂ ਕੰਮ ਦਾ ਦੇਖ ਲਈਏ ਅਤੇ ਫਿਰ ਦੇਖਾਂਗੇ ਰਿੰਗ ਸਲੀਬਾਂ, ਇਹ ਨਹੀਂ ਪਤਾ ਲਾਏ ਦੇਈਏ, ਕਿਉਂਕਿ ਫਿਰ ਸੀਜ਼ਨ 'ਚ ਔਖਾ ਹੋ ਜਾਂਦਾ। ਉਹ ਜ਼ਰੂਰ ਕਰਾਂਗੇ ਕੰਮ। ਇਹ ਵੀ ਮੂੰਹ ਜਿਹਾ ਨਵਾਂ ਬਣਾਇਆ ਹੋਇਆ, ਉਰਲਾ ਬੰਨਾ ਤਾਂ ਪੁਰਾਣਾ ਹੀ ਹੈ, ਪਰਲਾ ਪਾਈਪ ਜਿਹਾ ਨਵਾਂ ਹੈ, ਆਹ ਸਾਰਾ ਨਵਾਂ ਬਣਿਆ ਹੋਇਆ। ਬਾਕੀ ਠੀਕ ਆ, ਹਲੇ ਫਲੈਟ ਫਲੂਟ ਸੈੱਟ ਕਰਨਾ ਇਹਦਾ, ਥੋੜ੍ਹਾ ਜਿਹਾ ਟਾਈਟ ਰਹਿੰਦਾ ਇਹ, ਅਤੇ ਨਾਲ ਚੱਲਣ ਦੀ ਸ਼ਿਕਾਇਤ ਜੀ ਆ, ਇੱਕ ਥਾਂ ਮੱਚਿਆ ਜਿਹਾ ਹੋਇਆ, ਉਹਦੇ ਕਰਕੇ ਮੱਚਦਾ ਇਹ। ਫਿਰ ਜਦੋਂ ਚੱਲੀ ਜਾਂਦਾ ਨਾ ਸੇਕ ਦੇ ਨਾਲ ਮੱਚ ਜਾਂਦਾ ਇੱਥੋਂ। ਇੱਕ ਨਾ ਆਹ ਜ਼ਰੂਰ ਹੁੰਦਾ, ਜਿਵੇਂ ਪਾਈਪਾਂ ਪੂਪਾਂ ਆਹ ਸਾਰੀਆਂ ਨਾਲ ਲੱਗਦੀਆਂ ਨੇ, ਕਿਸੇ ਨੇ ਚੱਲ ਗੌਰ ਨਹੀਂ ਕਰੀ ਇੱਥੇ ਵੀ। ਜੇ ਨਹੀਂ ਲੱਗਣੋਂ ਹਟਦੇ ਹੁੰਦੇ, ਜ਼ਿਆਦਾ ਕੋਈ ਟੀਪ ਟੂਪ ਹੁੰਦੀ ਹੈ, ਜਿਵੇਂ ਰਬੜ ਜਿਹੀ ਹੋਵੇ ਕੋਈ ਵਿੱਚ ਦਿੱਤੀ ਜਾਵੇ, ਮੁੜ ਕੇ ਇਹ ਜੇ ਲੀਕ ਹੋ ਗਈ ਪੰਜ ਸੱਤ ਲੀਟਰ ਦਾ ਨਾ ਨਾ ਕਰਦੇ ਡੁੱਲ ਜਾਂਦਾ, ਨਾ ਇਹ ਸਮਾਂ ਖਰਾਬ ਨਾ ਇਹ ਤੇਲ ਦੀ ਬਰਬਾਦੀ। ਹੁਣ ਇਹ ਸਾਰੀਆਂ ਇੱਕ ਦੂਜੀ ਨੂੰ ਦੂਰ ਕਰੀਆਂ ਨੇ, ਆਹ ਵੀ ਖਹਿਣੋਂ ਹਟਾਈ ਹੈ, ਆਹ ਵੀ ਇੱਥੋਂ ਵੀ, ਇਹਨਾਂ 'ਤੇ ਵੀ ਹੁਣ ਰੇਗ ਮਾਰ ਲਾ ਕੇ ਚੈੱਕ ਕਰਾਂਗੇ ਵੀ ਕੋਈ ਲੀਕ ਫੀਕ ਨਾ ਹੋਵੇ, ਫਿਰ ਔਖਾ ਬਹੁਤ ਆ ਚੱਲਦੇ ਕੰਮ 'ਚ। ਇਹਨਾਂ 'ਚ ਵੀ ਉਰੇ ਚੱਲਾਂ ਖਤਮ ਕਰੀਆਂ ਨੇ, ਦੋ ਸੂਤਾ ਸਰੀਆ ਲਾ ਕੇ ਜਮਾਂ ਸਿੱਧਮ ਸਿੱਧੀ ਬਾਸਕਟ ਉੱਡਦੀ ਆ, ਪਿੱਛੇ ਨਹੀਂ ਹਟਦੀ ਹੈਗੀ। ਜਦੋਂ ਪਿੱਛੇ ਹਟਦੀ ਆ ਫਿਰ ਬੱਲੀ 'ਚ ਦਾਣਾ ਆਉਣੋਂ ਨਹੀਂ ਹਟਦਾ ਅਤੇ ਸਫਾਈ ਵੀ ਨਹੀਂ ਆਉਂਦੀ ਹੈਗੀ, ਕਿਉਂਕਿ ਹੁਣ ਜਿੰਨੇ 'ਤੇ ਬੰਨੇ ਗਏ ਨਾ ਉਨੇ 'ਤੇ ਹੀ ਰਹਿਣਾ, ਪ੍ਰੋਪਰ ਕੰਮ ਕਰਨਾ ਆਪਦਾ, ਕੋਈ ਢਿੱਲ ਮੱਠ ਨਹੀਂ ਹੁੰਦੀ ਇਹ 'ਚ। ਥੱਲੇ ਉੱਤੇ ਨੂੰ ਤਾਂ ਆਪਦੀ ਹੈ ਇਹ, ਮਗਰ ਨੂੰ ਨਹੀਂ ਹਟਦੀ ਹੈਗੀ, ਕਿਉਂਕਿ ਇਹ ਲੀਵਰ ਕੱਟਿਆ ਹੋਇਆ ਵੀ ਕੋਈ ਇੱਥੋਂ ਵੀ ਬਹੁਤ ਵੱਡਾ ਚੱਕਰ ਪੈ ਜਾਂਦਾ ਜਦੋਂ ਆਪਾਂ ਕਹਿੰਦੇ ਰਾਤ ਨੂੰ ਬੱਲੀ 'ਚ ਦਾਣਾ ਨਹੀਂ ਆਉਣੋਂ ਹਟਦਾ। ਬਾ ਇਹ ਜ਼ਰੂਰ ਚੱਲਾਂ ਗਲਾਈ ਜ਼ਰੂਰ ਖਤਮ ਕਰ ਲਿਆ ਕਰੋ, ਵਧੀਆ ਕੰਮ ਕਰਦੀ ਆ ਫਿਰ ਬਾਸਕਟ। ਹੁਣ ਕਈ ਆਇਆ ਸੀ ਮੈਸੇਜ ਫੋਨ ਕਰੋ, ਬੰਦੇ ਕਹਿੰਦੇ ਅਸੀਂ ਐਂ ਬੰਨ੍ਹਦੇ ਹਾਂ ਇਸ ਲੋਟ ਸਤਾਰਾਂ ਦਾ ਰੱਖ ਕੇ, ਉਹਦਾ ਕੀ ਫਾਇਦਾ ਹੈ ਨਾ, ਨਾ ਤਾਂ ਉਹ ਨੇੜੇ ਜਾਂਦੀ ਹੈ, ਨਾ ਉਹ ਮੱਖੀ ਭੋਰੇ, ਮੁੜ ਕੇ ਮੱਖੀ ਨਹੀਂ ਉਹਨੂੰ ਹਟਦੀ। ਆਪਾਂ ਮਤਲਬ ਬੰਨ੍ਹਦੇ ਹੁੰਦੇ ਹਾਂ ਤੇਰਾਂ ਦਾ ਕਾਬਲਾ, ਇਹਦੇ ਵਿੱਚ ਇੱਦਾਂ ਪੈਂਦਾ, ਉੱਧਰੋਂ ਇੱਥੇ ਟੱਕਰ ਲ- ਲੱਗਣੀ ਪਿਛਲੇ ਬੰਨਿਓ, ਇੱਥੇ ਸਤਾਰਾਂ ਦਾ ਪੈਂਦਾ। ਜੇ ਮੰਨ ਕੇ ਮੰਨ ਲਓ ਤੇਰਾਂ ਸਤਾਰਾਂ 'ਤੇ ਬੰਨ੍ਹ ਲਈ, ਸੈਂਟਰ ਤੋਂ ਨਾਲ ਲੱਗਣ ਲੱਗ ਗਈ ਉੱਥੋਂ, ਤਾਂ ਇਹਨੂੰ ਥੋੜ੍ਹੀ ਜਿਹੀ ਲੂਜ ਰੱਖ ਲਓ ਅੱਗਿਓਂ, ਬੰਨੋ ਮਗਰੋਂ ਤੇਰਾਂ ਦੀ ਰੱਖਣੀ ਆ ਵੀ ਮੂਹਰੋਂ ਚਾਹੇ ਫਿਰ ਆਹ ਨੌ ਜੇ 'ਤੇ ਪੈਂਦੀ ਰੱਖ ਲਓ, ਜਾਂ ਆਹ ਟੱਕਰ ਇੱਥੇ ਲੱਗੇ, ਮੂਹਰੋਂ ਦਾ ਮੂੰਹ ਖੁੱਲ੍ਹੇ ਦਾ ਕੋਈ ਉਹ ਨਹੀਂ ਹੁੰਦਾ, ਫਿਰ ਪੂਰਾ ਵਧੀਆ ਕੰਮ ਕਰਦੀ ਹੈ।
ਬਾਕੀ ਇੱਕ ਹਜ਼ਾਰ ਇਹ ਹੈ, ਨੰਬਰ ਕੀਤਾ ਹੋਇਆ ਬੰਦ ਆਪਣਾ ਪੁਰਾਣਾ, ਉਹ ਵੀ ਇਹੀ ਗੱਲੋਂ ਵੀ ਹੁਣ ਕੋਈ ਟਾਈਮ ਹੁੰਦਾ ਕੰਮ ਦਾ, ਹੈ ਨਾ। ਇੱਕ ਦਿਨ ਬੰਦਾ ਡੇਢ ਵਜੇ ਫੋਨ ਕਰੀ ਗਿਆ ਵੀ ਉਹ ਕੋਈ ਟਾਈਮ ਆ, ਮੇਰੇ ਤੋਂ ਕਿਹੜਾ ਛੱਬੀ ਲੱਖ ਲਾ ਕੇ ਨਵੀਂ ਲੈ ਕੇ ਗਿਆ, ਮੈਂ ਕੰਪਲੇਂਟਾਂ ਸੁਣਾ। ਇੰਨਾ ਹੀ ਬਹੁਤ ਆ ਵੀ ਆਪਾਂ ਕਿਸੇ ਨੂੰ ਕਦੇ ਜਵਾਬ ਨਹੀਂ ਦਿੱਤਾ ਅਤੇ ਆਪਦਾ ਕੰਮ ਛੱਡ ਕੇ ਗੱਲ ਸੁਣੀ ਦੀ ਹੈ, ਨਾਲੇ ਸਾਰਿਆਂ ਦਾ ਹੱਲ ਕਰੀਦਾ, ਹੈ ਨਾ। ਪਰ ਹੁਣ ਇਹ ਚੀਜ਼ ਸੋਚਦੇ ਹਾਂ, ਪਰ ਔਖਾ ਜਿਹਾ ਲੱਗਦਾ ਵੀ ਪਰ ਨਹੀਂ ਯਾਰ, ਪਹਿਲਾਂ ਪਹਿਲਾਂ ਚਲੋ ਚਾਅ ਜ਼ਰੂਰ ਹੁੰਦਾ, ਹੈ ਨਾ। ਕੋਈ ਇਹ ਨਹੀਂ ਹੈਗਾ ਵੀ ਫੇਮਸ ਹੋਣ ਲਈ ਹੁੰਦਾ ਵੀ ਕਿਸੇ ਦਾ ਹੱਲ ਹੋ ਜੇ, ਪਰ ਹੁਣ ਜਦੋਂ ਅਗਲਾ ਸਮਝਦਾ ਨਹੀਂ ਉਦੋਂ ਔਖਾ ਲੱਗਦਾ। ਉਹਦੇ ਕਰਕੇ ਨੰਬਰ ਬੰਦ ਆ ਉਹ। ਜਿਹਦੇ ਕੋਲੇ ਨੰਬਰ ਹੈਗਾ WhatsApp message ਕਰ ਦਿਓ ਜਾਂ ਇੰਸਟਾ 'ਤੇ ਕਰ ਦਿਓ। ਹਾਂਜੀ, ਅਤੇ ਬਾਕੀ ਹੁਣ ਇੱਕ ਕੰਮ ਇਹ ਜ਼ਰੂਰ ਕਰਾਂਗੇ, ਝੋਨੇ ਦੇ ਸੀਜ਼ਨ ਦੇ ਵਿੱਚ ਤਿੰਨ ਤੋਂ ਪੰਜ ਪੰਜ ਸੌ ਤੋਂ ਤਿੰਨ ਸੌ ਦੇ ਵਿੱਚ ਵਿੱਚ ਬੰਦਿਆਂ ਦੇ ਫੋਨ ਆਏ, ਹੱਲ ਕੀਤੇ ਨੇ। ਅੱਜ ਆਪਾਂ ਨੂੰ ਲੋੜ ਪੈ ਜੇ ਉਹਨਾਂ 'ਚੋਂ ਕੋਈ ਨਾਲ ਨਹੀਂ ਖੜ੍ਹਦਾ। ਅਤੇ ਆਪਾਂ ਹੁਣ ਸ਼ਗਨ ਸਕੀਮ ਰੱਖਾਂਗੇ, ਫੀਸ ਲਾ ਲਓ ਚਾਹੇ ਸ਼ਗਨ ਲਾ ਲਓ, ਕਿ ਇਹ ਨਹੀਂ ਹੈਗਾ ਵੀ ਊਈਂ ਪੰਜ ਹਜ਼ਾਰ ਰੱਖ ਦੇਣਾ, ਹੈ ਨਾ। ਕੋਈ ਢੰਗ ਸਿਰ ਜੇ ਦਾ ਕੰਮ ਕਰਾਂਗੇ ਵੀ ਜਿਹਨੇ ਹੱਲ ਕਰਾਉਣਾ ਪਹਿਲਾਂ ਸ਼ਗਨ ਸਕੀਮ ਹੋ ਜੇ, ਉਦੋਂ ਬਾਅਦ ਗੱਲ ਹੋ ਜੇ। ਆਪਦਾ ਟਾਈਮ ਵੀ ਕੱਢਦੇ ਹਾਂ, ਟਾਈਮ ਖਰਾਬ, ਆਪਦੀ ਮਸ਼ੀਨ ਵੀ ਕਈ ਵਾਰ ਝੋਨੇ 'ਚ ਖੜ੍ਹਾ ਕੇ ਵੀ ਮੈਂ ਨਾਲ ਦੇ ਨੂੰ ਕਹਿੰਦਾ ਹਾਂ ਤੇ ਆਈਂ ਚਲਾਈ ਮਾੜਾ ਜਿਹਾ ਯਾਰ, ਦੇਖੀਏ ਕੀ ਹੋ ਗਿਆ, ਹੈ ਨਾ, ਕੀ ਗੱਲਬਾਤ ਹੈ। ਅਤੇ ਸਭ ਦੇ ਹੱਲ ਕੀਤੇ ਨੇ। ਇਹ ਗੱਲ ਜ਼ਰੂਰ ਦੱਸਿਓ ਜੇ ਤੁਸੀਂ ਸਹਿਮਤ ਹੋ ਵੀ ਸਹੀ ਹੈ ਜਾਂ ਗਲਤ ਹੈ, ਵੀ ਕਰੀਏ ਜਾਂ ਨਾ ਕਰੀਏ, ਇਹ ਜ਼ਰੂਰ ਇਹਦੇ ਬਾਰੇ ਦੱਸਿਓ, ਰਾਏ ਸਲਾਹ ਦਿਓ ਆਪਦੀ, ਹੈ ਨਾ। ਕਿਉਂਕਿ ਚੰਗਾ ਕੰਮ ਹੋ ਜੇ ਸ਼ਾਬਾਸ਼, ਕੋਈ ਦਿੰਦਾ ਨਹੀਂ ਹੁੰਦਾ, ਮਾੜਾ ਮੋਟਾ ਗਲਤ ਹੋ ਜੇ ਤਾਂ ਪਤਾ ਹੀ ਹੈ ਦੁਨੀਆਂਦਾਰੀ ਕਹੀ ਦੀ ਹੈ, ਹੈ ਨਾ। ਜਦੀ ਕੋਈ ਵੀਡੀਓ ਵਾਇਰਲ ਹੋ ਜਾਂਦੀ ਹੈ, ਜਦੀ ਟਿਕਾ ਟਿੱਪਣੀ ਹੋ ਜਾਂਦੀ ਹੈ, ਅਤੇ ਉਹ ਗੱਲਾਂ 'ਚ ਸਵਾਦ ਨਹੀਂ ਆਉਂਦਾ ਹੈਗਾ। ਅਤੇ ਬਾਕੀ ਦੇਖਦੇ ਹਾਂ ਜੀ, ਰਿਪੇਅਰਾਂ ਦਾ ਹੈਗਾ ਹਾਲੇ ਚਾਰ ਕੁ ਮਸ਼ੀਨਾਂ ਦਾ ਕੰਮ, ਹੋਰ ਕੋਈ ਨਹੀਂ ਕਰਨੀ ਹੈਗੀ। ਇੱਕ ਬੰਦੇ ਸਮਝਦੇ ਨਹੀਂ ਹੈਗੇ ਮਜਬੂਰੀ ਨੂੰ। ਜੇ ਅਸੀਂ ਕਹਿ ਦਿੰਦੇ ਹਾਂ ਵੀ ਹਾਂ ਯਾਰ ਤੁਸੀਂ ਇੰਨਾ ਕੁ ਕੰਮ ਰਿਪੇਅਰ ਕਰ ਲਿਓ, ਜਿਹੜਾ ਤੁਹਾਡੇ ਮੇਨ ਮੁੱਦੇ ਨੇ ਮਸ਼ੀਨ 'ਤੇ ਕੋਈ ਨੁਕਸ ਹੈ ਉਹ ਅਸੀਂ ਕੱਢ ਦਾਂਗੇ। ਨਹੀਂ ਜੀ ਅਸੀਂ ਤਾਂ ਸਾਰੀ ਕਰਾਉਣੀ ਹੈ, ਫਿਰ ਅਸੀਂ ਕਰਨੀ ਓ ਨਹੀਂ ਹੈਗੀ ਹੁਣ ਜਿਹੜਾ ਇਹ ਗੱਲਾਂ ਰੱਖੂਗਾ। ਅਸੀਂ ਵੀ ਯਾਰ ਬੰਦੇ ਹਾਂ, ਅਸੀਂ ਕਿਹੜਾ ਡੰਗਰ ਹਾਂ, ਜੇ ਇਹੋ ਜਿਹਾ ਕੋਈ ਕੰਮ ਹੋਊਗਾ। ਜਦੋਂ ਅਸੀਂ ਤੁਹਾਡੇ ਨਾਲ ਕੰਪਰੋਮਾਈਜ਼ ਕਰ ਰਹੇ ਹਾਂ, ਤੁਸੀਂ ਕਿਉਂ ਨਹੀਂ ਕਰ ਰਹੇ, ਠੀਕ ਹੈ ਨਾ। ਤਾਂ ਇਹ ਕਰਕੇ ਹੁਣ ਉਦੋਂ ਬਾਅਦ ਸੀਜ਼ਨ ਤੋਂ ਬਾਅਦ ਕੰਮ ਰੱਖਣਾ ਪਿੰਡ ਤੱਕ ਹੀ, ਪਿੰਡੋਂ ਬਾਹਰੇ ਜਾਣਾ ਨਹੀਂ। ਜਿਹਨੇ ਕੰਮ ਕਰਾਉਣਾ ਹੋਊ ਪਿੰਡ ਆਵੇ, ਆਪਾਂ ਕਿਸੇ ਦੇ ਜਾਣਾ ਹੀ ਨਹੀਂ।
ਦੇਖ ਲਿਆ ਸਾਰਾ ਕੁਛ ਤੁਰ ਫਿਰ ਕੇ ਵੀ ਸਾਰੇ ਨਹੀਂ ਮਾੜੇ ਹੁੰਦੇ, ਬਹੁਤ ਬੰਦੇ ਚੰਗੇ ਟੱਕਰੇ ਨੇ ਹੈ ਨਾ, ਬਥੇਰੇ ਮਤਲਬ ਆਪਦੇ ਭਰਾਵਾਂ ਵਾਂਗੂ ਜਵਾਕਾਂ ਵਾਂਗੂ ਬਥੇਰਾ ਤੇ ਉਹ ਕਰਦੇ ਨੇ, ਪਰ ਔਖਾ ਹੈ ਕਿਉਂਕਿ ਜਦੋਂ ਪਿੰਡ ਹੋਵੇ ਹੁਣ ਨਾਲ ਲਿਜਾਣੇ ਚਾਰ ਬੰਦੇ ਵੀ ਬਹੁਤ ਔਖੇ ਨੇ। ਪਿੰਡਾਂ ਪਿੰਡ ਚਾਹੇ ਅਸੀਂ ਦਸ ਹੋ ਜਾਈਏ, ਚਾਹੇ ਦਸ ਮਸ਼ੀਨਾਂ ਹੋ ਜਾਣ, ਡੇਢ ਡੇਢ ਸਿੱਟਾਂਗੇ, ਨਾਲੇ ਕੰਮ ਦੱਸਾਂਗੇ ਵੀ ਕਿਵੇਂ ਹੁੰਦਾ ਹੁੰਦਾ ਹੈ ਨਾ। ਅਤੇ ਬਾਹਰੇ ਔਖਾ ਹੋ ਜਾਂਦਾ ਰਹਿਣਾ ਸਹਿਣਾ ਵੀ, ਕਈ ਵਾਰੀ ਕੋਈ ਨਾਲ ਵਾਲੇ ਬੰਦਾ ਗਲਤ ਚੱਲ ਜੇ, ਆਪਾਂ ਚਲੋ ਐਂ ਨਹੀਂ ਕਹਿੰਦੇ ਆਪਾਂ ਚੰਗੇ ਹਾਂ, ਕਈ ਵਾਰੀ ਹੋ ਜਾਂਦਾ ਅਤੇ ਉਦੋਂ ਮਾਰਕੀਟ ਵੀ ਖਰਾਬ ਹੁੰਦੀ ਹੈ ਅਤੇ ਜੁੱਤੀਆਂ ਨੂੰ ਵੀ ਥਾਂ ਹੋ ਜਾਂਦਾ, ਉਹ ਕੰਮ ਸੋਹਣਾ ਨਹੀਂ ਲੱਗਦਾ ਹੈਗਾ। ਆਪਦੇ ਘਰੇ ਆ, ਸਭ ਕੁਛ ਕਰਾਂਗੇ। ਬਾਕੀ ਮਸ਼ੀਨ ਬੈੱਡ ਬੁੱਡ ਸਹੀ ਨਿਕਲਿਆ ਅਤੇ ਪਿੱਛੇ ਐਂਗਲ ਉਂਗਲ ਦਾ ਸਰ ਗਿਆ ਸੀ, ਉਹਦਾ ਟੋਟਾ ਜਿਹਾ ਵਿੱਚ ਪਿਆ ਸੀ, ਉਹ ਬਲੋਰ 'ਚ ਡਿੱਗਿਆ। ਉਹਦੇ ਵੈਲਡਿੰਗ ਮੁਲਡਿੰਗ ਲਾ ਕੇ ਉੱਪਰ ਇੱਕ ਪਲੇਟ ਲਾਤੀ ਸੀ ਵੱਖਰੀ ਬਾਰਾਂ ਗੇਅ ਚਾਦਰ ਦੀ, ਉਹਦੇ ਵਿੱਚ ਸੱਲ ਮਾਰ ਕੇ ਉਵੇਂ ਸੁਰਾਖ ਕੱਢ ਕੇ ਫੇਰ ਫਿੱਟ ਕਰਿਆ। ਇੱਕ ਨਾ ਬੈੱਡ ਮੂਹਰੋਂ ਟੇਢਾ ਰਹਿ ਜਾਂਦਾ ਹੁੰਦਾ, ਬੈੱਡ ਮੂਹਰੋਂ ਟੇਢਾ ਰਹਿ ਜਾਂਦਾ ਹੁੰਦਾ, ਮਤਲਬ ਜਿਵੇਂ ਇੱਧਰੋਂ ਹੁਣ ਆਹ ਦੋ ਉਂਗਲਾਂ ਪੈਂਦੀਆਂ ਨੇ ਪੂਰੀਆਂ ਸਹੀ ਨੇ, ਨਾ ਟਾਈਟ ਨੇ ਨਾ ਢਿੱਲੀਆਂ ਨੇ, ਅਤੇ ਇੱਧਰੋਂ ਵੀ ਠੀਕ ਹੈ। ਜਿਵੇਂ ਹੁਣ ਕਈ ਵਾਰੀ ਆਪਾਂ ਮਿਣਤੀ ਕਰਦੇ ਹਾਂ ਵੀ ਇੱਧਰ ਤਾਂ ਰਹਿ ਗਈ ਇੱਕ ਉਂਗਲ ਜੀ, ਉੱਧਰ ਪੈ ਗਈਆਂ ਢਾਈ, ਤਾਂ ਜਿਹੜੇ ਪਿਛਲੇ ਸੁਰਾਖ ਹੁੰਦੇ ਨੇ ਉਹਨਾਂ ਵਿੱਚ ਥੋੜ੍ਹੀ ਥੋੜ੍ਹੀ ਚੱਲ ਪਾਉਣੀ ਹੈ। ਇਹ ਨਹੀਂ ਹੈਗਾ ਵੀ ਉੱਦਾਂ ਹੀ ਸੂਤਾਂ 'ਚ ਝਾੜ ਦੇਣੀ ਆ ਵੀ ਗਾਂਹ ਪਸਾਹ ਭੱਜਿਆ ਫਿਰੇ, ਮੁੜ ਕੇ ਨਟ ਨਾ ਕਸਣ ਉਹਨੂੰ। ਥੋੜ੍ਹੀ ਥੋੜ੍ਹੀ ਚੱਲ ਪਾ ਕੇ ਉਸ ਤੋਂ ਬਾਅਦ ਪਹਿਲਾਂ ਪਿੱਛੋਂ ਨਟ ਨਹੀਂ ਪਾਉਣੇ, ਪਹਿਲਾਂ ਅੱਗੇ ਵਾਲੇ ਨਟ ਕੱਸਣੇ ਨੇ। ਇਹਨੂੰ ਸਹੀ ਬਰਾਬਰ ਕਰਕੇ ਦੋਨੇ ਪਾਸੇ ਬਰਾਬਰ ਕਰਕੇ ਇਹ ਫਿੱਟ ਕਰਕੇ ਫੇਰ ਉਹ ਨਟ ਕੱਸਣੇ ਨੇ, ਫੇਰ ਬੈੱਡ ਸਹੀ ਖੜੂਗਾ। ਨਹੀਂ ਫਿਰ ਇਹ ਅਗਲੀਆਂ ਰਬੜਾਂ ਨਹੀਂ ਖਾਣੋਂ ਹਟਦਾ ਹੁੰਦਾ, ਰਬੜਾਂ ਵੀ ਖਾਊਗਾ ਅਤੇ ਪਿੱਛੋਂ ਜਿਹੜੀ ਬੈੱਡ ਵਾਲੀ ਰਬੜ ਹੈ ਉਹ 'ਤੇ ਵੀ ਇਹਦਾ ਮਤਲਬ ਲੋਡ ਪਊਗਾ, ਉਹਨੂੰ ਵੀ ਖਾਊਗਾ ਇਹ ਜਦੋਂ ਟੇਢਾ ਚੱਲ ਰਿਹਾ। ਕਿਉਂਕਿ ਪਿੱਛੋਂ ਤਾਂ ਨਟਾਂ ਨੇ ਉਹਨੂੰ ਸਿੱਧਾ ਰੱਖਣਾ, ਕਿਸੇ ਪਾਸੇ ਟੇਢਾ ਨਹੀਂ ਹੁੰਦਾ, ਮੂਹਰੋਂ ਟੇਢਾ ਰਹਿ ਜਾਂਦਾ, ਫਿਰ ਉਹ ਕਾਣ 'ਚ ਚੱਲਦਾ ਜਦੋਂ, ਉਦੋਂ ਲੋਡ ਪੈਂਦਾ ਰਬੜਾਂ 'ਤੇ। ਵੀ ਇਹ ਕੰਮ ਜ਼ਰੂਰ ਰੱਖਿਆ ਕਰੋ। ਬਾ ਹੁੰਦੇ ਤਾਂ ਕੰਮ ਮਾੜੇ ਮਾੜੇ ਨੇ, ਫੁੱਦੂ ਮਾਰੇ ਜੇ, ਇਹੀ ਉਲਝਾ ਦਿੰਦੇ ਨੇ, ਜੱਖਣਾ ਪੱਟ ਦਿੰਦੇ ਨੇ ਮਸ਼ੀਨ ਦੀ। ਕੰਮ ਕਰਦੇ ਵੀਡੀਓ ਬਣਦੀ ਨਹੀਂ ਹੈਗੀ ਯਾਰ, ਉਹ ਤਾਂ ਬੰਦਾ ਸਪੈਸ਼ਲ ਚਾਹੀਦਾ ਨਾਲ, ਉਹੋ ਜਿਹਾ ਕੰਮ ਹੁੰਦਾ ਨਹੀਂ ਹੈਗਾ ਵੀ ਕੰਮ ਕਰੀਏ ਜਾਂ ਵੀਡੀਓ ਬਣਾਈਏ। ਅਤੇ ਕਟਰ ਕੁਟਰ ਦੀ ਇਹਦੀ ਹਾਲਤ ਚੰਗੀ ਹੈ, ਗਰੀਸ ਗੱਪਾ ਵੀ ਆ ਗਿਆ ਸਾਰੇ ਨੂੰ, ਇੱਕ ਬੈਰਿੰਗ ਨੂੰ ਨਹੀਂ ਆਇਆ, ਅਤੇ ਪੱਟਾਂਗੇ ਇਹਨੂੰ। ਬਾਕੀ ਚੰਗੀ ਨਿਕਲੀ ਕਰਮ ਵਾਲੀ ਮੰਨੋ ਹੈ ਨਾ, ਵੀ ਇੰਨੀ ਘੱਟ ਕੰਮ ਵਾਲੀ ਮਸ਼ੀਨ ਮਿਲਦੀ ਨਹੀਂ, ਇੰਨੇ ਨਾਲ ਸਮਾਨ ਵਾਲੀ ਨਹੀਂ ਮਿਲਦੀ।
ਆਹ ਬੈਰਿੰਗ ਨੂੰ ਇਕੱਲੇ ਨੂੰ ਗਰੀਸ ਨਹੀਂ ਆਇਆ ਹੈਗਾ। ਉਹ ਇੱਕ ਇਹ ਗਰਾਰੀਆਂ ਪਤਾ ਨਹੀਂ ਕੀ ਹਿਸਾਬ 'ਚ ਪਾਈਆਂ ਹੋਈਆਂ ਨੇ, ਉਹ ਪਿੱਛੇ ਵੀਹ ਦੰਦਿਆਂ ਦੀ ਹੈ, ਆਹ ਵੀ ਦੰਦੇ ਜੇ ਡਾਊਨ ਨੇ, ਇਹ ਜ਼ਰੂਰ ਦੇਖਾਂਗੇ। ਰੀ ਰੂਲ ਦਾ ਕੰਮ ਹੋਇਆ ਹੋਇਆ ਬੁਸ ਬਾਸ ਪੂਰੇ। ਇਹ ਹੀਰਾ ਤੇ ਮਲਕੀਤ ਨੂੰ ਪਹਿਲਾਂ ਇਹੀ ਬੁਸ ਆਉਂਦੇ ਹੁੰਦੇ ਤੇ ਲੋਹੇ ਦੇ। ਉਹ ਗੁਰੂਗਰ ਸਾਫ਼ ਪਿਆ ਪੂਰਾ, ਚਾਦਰ ਵੀ ਨਵੀਂ ਲੱਗੀ ਹੋਈ ਹੈ ਤੇ ਦੋ ਸਟੈਪਾਂ ਪਈਆਂ ਨੇ ਨਵੀਆਂ, ਇੱਕ ਦੇ ਬਲੇਡ ਜੇ ਟੁੱਟੇ ਹੋਏ ਨੇ ਹੈੱਡ ਦੇ ਤੇ ਬਾਕੀ ਸਾਰੀ ਨਵੀਂ ਹੈ। ਸਟੈਪ ਪੱਤੀ ਵੀ, ਹੈੱਡ ਹੁੱਡ ਵੀ ਨਵੇਂ ਲੱਗੇ ਹੋਏ ਨੇ। ਇੱਕੇ ਪੱਲੇ ਪੱਟ ਕੇ ਅੰਦਰ ਕਰਨੇ ਨੇ ਦੋਨੇ, ਇੱਕ ਇੱਕ ਟੈਨ ਬਾਹਰੇ ਕੱਢਣੀ ਆ, ਉਹਦਾ ਵੀ ਇਹਦਾ ਵੀ। ਇਹ ਦੇਖੋ, ਇਹ ਹੋ ਗਏ ਹੁਣ ਜਮਾਂ ਸਿੱਧੇ ਖੜਦੇ। ਸਟਾਹ ਵਾਕਰ ਵੀ ਹੋ ਗਏ, ਉਹ ਵੀ ਸਾਫ਼ ਨਿਕਲੇ ਨੇ, ਕੋਈ ਕਰੈਕ ਨਹੀਂ ਹੈਗਾ ਸੀ ਤੇ ਗੁਟਕੇ ਗਟਕੇ ਵੀ ਵਧੀਆ ਪਏ ਸੀ। ਹੁਣ ਤੱਕ ਆਪਣਾ ਡੀਜ਼ਲ ਪੰਪ ਦਾ ਲਾ ਲਓ, ਡਿਸਪੋਜ਼ਲ ਕੰਮ ਕਰਾਇਆ ਆਪਾਂ ਨੇ, ਫੁੱਲ ਨਹੀਂ ਕਰਾਇਆ, ਕਿਉਂਕਿ ਆਪਣੀ ਇਹ ਹੀ ਵੀ ਦੇਖਾਂਗੇ ਇੰਜਨ ਉਂਜਨ ਦਾ ਜੁਗਾੜ, ਫਿਰ ਉਹੀ ਜਿਹੇ ਹਿਸਾਬ ਨਾਲ ਕੰਮ ਕਰਾਵਾਂਗੇ। ਡਿਸਪੋਜ਼ਲ ਦਾ ਦਸ ਕੁ ਹਜ਼ਾਰ ਦੇ ਲਗਭਗ ਲੱਗਦਾ ਹੁੰਦਾ। ਅਤੇ ਕੰਪਰੈਸਰ 'ਤੇ ਕੰਪਰੈਸਰ 'ਤੇ ਯਾਨੀ ਕਿ ਆਪਣੀ ਨਾਲੋਂ ਵੀ ਸਮਾਨ ਸਮੂਨ ਲਿਆ ਕੇ ਅਤੇ ਵਿੱਚ ਹੀ ਉਹਦੀ ਬੁਸ ਬਾਸ ਕਰੈਂਕ ਕਰੁੰਕ ਗ੍ਰੈਂਡ ਕਰਾ ਕੇ ਸਲੀਵ ਲਵਾ ਕੇ ਤਿੰਨ ਕੁ ਹਜ਼ਾਰ ਰੁਪਈਆ ਲੱਗਿਆ ਉਹਦੇ 'ਤੇ, ਤੇਰ੍ਹਾਂ ਹਜ਼ਾਰ ਇਹ ਹੋ ਗਿਆ। ਹੁਣ ਤੱਕ ਮਸ਼ੀਨ ਦਾ ਸਪੇਅਰ ਪਾਰਟ ਸਾਰਾ ਆਇਆ ਆਪਣਾ ਦਸ ਹਜ਼ਾਰ ਦਾ ਤਾਂ ਇਹੀ ਆ ਗਈ ਗੇਅਰ ਗੂਰ ਦਾ ਸਮਾਨ, ਕਿਉਂਕਿ ਇਹ ਮੇਨ ਮੇਨ ਚੀਜ਼ਾਂ ਸੀ, ਮੋਟੀਆਂ ਮੋਟੀਆਂ ਹੀ ਹੁੰਦੀਆਂ ਨੇ। ਯਾਨੀ ਕਿ ਜ਼ੋਰ ਮਾਰ ਕੇ ਪੱਚੀ ਕੁ ਹਜ਼ਾਰ ਤੱਕ ਆਊਗਾ ਸਮਾਨ, ਇਹ ਤੋਂ ਵੱਧ ਬਾਬਾ ਸੁੱਖ ਰੱਖੇ ਹੈ ਨਹੀਂ ਕੋਈ। ਜੇ ਰਿੰਗਾਂ ਰੁੰਗਾਂ ਦਾ ਹੋ ਗਿਆ ਚਲੋ ਉਹ ਲਹਿਦਾ ਗੱਲ ਆ, ਹੈ ਨਾ। ਬਾਕੀ ਜਿਹੜੀ ਮਸ਼ੀਨ ਦੀ ਰਿਪੇਅਰ ਆ ਵੀ ਉਹ ਇੱਥੇ ਕੁ ਤੱਕ ਹੈ, ਕਿਉਂਕਿ ਅੱਜ ਕੱਲ੍ਹ ਕੋਈ ਵੀ ਹੈ ਕਿਸੇ ਤੋਂ ਆਪਾਂ ਮਸ਼ੀਨ ਲੈਂਦੇ ਹਾਂ, ਚਲੋ ਹਰੇਕ ਆਪਦਾ ਹੱਕ ਕੱਢਦਾ ਹੁੰਦਾ, ਪਰ ਵੀ ਇੰਨਾ ਸਮਾਨ ਨਹੀਂ ਕਿਸੇ ਨਾਲ ਆਉਂਦਾ ਅਤੇ ਇੰਨੀ ਹਿਸਾਬ ਦੀ ਮਿਲਦੀ ਨਹੀਂ ਮਸ਼ੀਨ। ਨਹੀਂ ਤਾਂ ਅਸੀਂ ਕਿਹੜਾ ਵਿਸਾਲ ਲਿਆਏ ਦਸ ਮਾਡਲ ਹਰਿਆਣੇ 'ਚੋਂ, ਇਹ ਬੰਦਾ ਕਹਿੰਦਾ ਟਣਾ ਟਣ ਚਾਲੇਗੀ ਭਾਈ, ਬਸ ਇਤਨੀ ਸੁਥਰੀ ਹੈ ਕਿ ਲੀਵਰ ਲਗਾਣੇ ਕੀ ਜ਼ਰੂਰਤ ਹੈ, ਗਰੀਸ ਮਾਰ ਕੇ ਚਲਾ ਦਿਓ। ਬਸ ਫਿਰ ਸਾਨੂੰ ਇਹ ਪਤਾ ਵੀ ਅਸੀਂ ਕਿਵੇਂ ਚਲਾਈ ਆ ਉਹ। ਅਤੇ ਪਹਿਲਾਂ ਤਾਂ ਬੰਦੇ ਕਰੀ ਗਏ ਇਹ ਰਿਜੈਕਟ ਪੀਸ ਹੈ ਜੀ ਕੰਪਨੀ ਦਾ, ਚਲੋ ਹੈਗੀ ਵੀ ਆ ਕਿਸ਼ਤੀਆਂ ਕੁਸ਼ਤੀਆਂ ਵੱਡੀਆਂ ਕਰੀਆਂ ਅਤੇ ਉਹਨਾਂ ਨੇ ਉਹਦੀਆਂ ਸੈੱਟ ਨਹੀਂ ਚੱਲੀ ਸੀ ਉਹ। ਅਤੇ ਫਿਰ ਸਵਾ ਲੱਖ ਤਾਂ ਉਹਦੇ ਘਰੇ ਲੱਗਿਆ, ਵਾਟਰ ਬਾਡੀ ਖੋਲ੍ਹ ਲਈ, ਸਾਰੇ ਸਟੱਡ ਫਰੀ ਬਲਾਕ ਦੇ ਵਿੱਚੋਂ, ਸਟੱਡ ਹੁੱਡ ਪਵਾਏ, ਨਿਊਜ਼ਲਾਂ ਨਵੀਆਂ ਪੈ ਗਈਆਂ, ਡੀਜ਼ਲ ਪੰਪ ਰਹਿ ਗਿਆ। ਅਤੇ ਕੋਈ ਜਿੱਥੋਂ ਹੱਥ ਲਾਇਆ ਕਰੇ ਉੱਥੇ ਚਾਦਰ ਝੜ ਕੇ ਗਿਰ ਜਿਆ ਕਰੇ। ਹਰਿਆਣੇ ਵਾਲੇ ਚਲੋ ਬੰਦੇ ਨਹੀਂ ਮਾੜੇ, ਪਰ ਸਾਂਭ ਸੰਭਾਈ ਦਾ ਬਹੁਤ ਫਰਕ ਪੈਂਦਾ। ਅਤੇ ਉਦੋਂ ਬਾਅਦ ਤੁਰ ਪਏ ਐਮ ਪੀ ਨੂੰ, ਉਹਦਾ ਪਾਤੜਾਂ ਨਾਲ ਟੱਪੀ, ਫੇਰ ਰੁੱਸ ਕੇ ਖੜ੍ਹ ਗਈ ਉਹ। ਫੇਰ ਉੱਥੇ ਸੈਲਫ ਖੋਲ੍ਹੀ, ਸੈਲਫ ਕਰਾ ਕੇ ਲਿਆਂਦੀ। ਸੈਲਫ ਕਰਾ ਕੇ ਹਟੇ, ਸਟਾਰਟ ਕਰੀ ਅਤੇ ਮੇਨ ਬੈਲਟ ਟੁੱਟ ਗਈ ਫੈਨ ਵਾਲੀ, ਫਿਰ ਉਹ ਲੈ ਕੇ ਆਏ। ਫੇਰ ਕਿਤੇ ਹੌਲੀ ਹੌਲੀ ਮੰਨੀ ਉਹ ਧੁਰ ਜਾ ਕੇ। ਫਿਰ ਗਾਹਾਂ ਜਾ ਕੇ ਚਲਾਈ ਐਮ ਪੀ ਅਤੇ ਥੋੜ੍ਹੇ ਥੋੜ੍ਹੇ ਦਾਣੇ ਮਾਰਨ ਲੱਗ ਗਈ ਉਹ। ਉਹ ਆਉਂਦੇ ਤੇ ਕਾਟਰ 'ਚੋਂ, ਮੈਂ ਅਤੇ ਫੋਰਮੈਨ ਦੋਨੇ ਥੱਲੇ, ਚਲਾਉਣ ਵਾਲਾ ਸਾਡਾ ਇਹੋ ਜਿਹਾ ਸੀ ਬੰਦਾ, ਉਹ ਗੌਰ ਨਾ ਕਰੇ ਵੀ ਇੱਥੋਂ ਬੁੜਕਦੇ ਨੇ ਜਾਂ ਕੀ ਹੁੰਦੇ ਨੇ। ਫਿਰ ਚਲੋ ਉਹ ਸੈੱਟ ਕਰੀ। ਫਿਰ ਦੂਏ ਤੀਏ ਦਿਨ ਉਹਨੇ ਬੈਟਰੀਆਂ ਪਾੜਤੀਆਂ ਦੋਨੇ, ਫਿਰ ਉਹ ਨਵੀਆਂ ਰਖਾਈਆਂ। ਅਤੇ ਕਈ ਵਾਰੀ ਹੁੰਦਾ ਹੈ ਨਾ ਵੀ ਇਹੋ ਜਿਹਾ ਵੀ ਸੰਦ ਆ ਜਾਂਦਾ ਵੀ ਹੱਥ ਵੀ ਕੰਨਾਂ ਨੂੰ ਲਵਾ ਦਿੰਦਾ। ਅਤੇ ਬਾਕੀ ਠੀਕ ਠਾਕ ਹੈ। ਬਾਕੀ ਮੇਰਾ ਵੀਰ ਉਹ ਜ਼ਰੂਰ ਦੱਸਿਓ ਵੀ ਆਪਾਂ ਸ਼ਗਨ ਸਕੀਮ ਵਾਲਾ ਰੱਖੀਏ ਜਾਂ ਕਿਵੇਂ ਕਰੀਏ ਵੀ, ਪਰ ਜ਼ਿਆਦੇ ਔਖਾ ਯਾਰ ਕੰਮ, ਇੰਨਾ ਨਹੀਂ ਹੁੰਦਾ। ਵਿੱਚ ਤਾਂ ਹੁਣ ਜੇ ਕਈ ਵਾਰੀ ਫੋਨ ਬਿਜੀ ਵੀ ਕਰ ਦਈਏ ਨਾ, ਫਿਰ ਹਟਦੇ ਨਹੀਂ ਹੈਗੇ ਵੀ ਇਹ ਨਹੀਂ ਦੇਖਦੇ ਬੰਦਾ ਕਿਤੇ। ਆਪਾਂ ਕਿਹੜਾ ਹੁਣ ਸੁਨਿਆਰੇ ਦੇ ਲੱਗੇ ਹੋਏ ਆ ਜਾਂ ਬੈਂਕ 'ਚ ਲੱਗੇ ਹੋਏ ਆ, ਆਪਣਾ ਇਹ ਨਹੀਂ ਪਤਾ ਗੇਅਰ 'ਚ ਹੱਥ ਹੋਣ, ਡੈਕਸ਼ਨ 'ਚ ਹੋਣ ਜਾਂ ਇੰਜਣ 'ਚ ਹੋਣ, ਠੀਕ ਹੈ ਨਾ। ਵੀ ਮੂੰਹ ਸਿਰ ਤਾਂ ਇੱਕ ਹੋਇਆ ਰਹਿੰਦਾ ਹੁੰਦਾ। ਹੈੱਡ ਹੁੱਡ ਫੋਨ ਕਦੇ ਲਾਏ ਨਹੀਂ ਨਾ ਭਾਈ, ਆਦਤ ਆ ਉਹਨਾਂ ਦੀ ਅਤੇ ਲੱਗਦਾ ਵੀ ਲੱਸਣ ਜੇ ਲਾਉਣੇ ਪੈਣਗੇ। ਅਤੇ ਬਾਕੀ ਠੀਕ ਠਾਕ ਹੈ ਜੀ। ਅਤੇ ਆਪਦਾ ਵਿਚਾਰ ਜ਼ਰੂਰ ਦਿਓ, ਕੋਈ ਵੀ ਗੱਲਬਾਤ ਹੁੰਦੀ ਹੈ ਉਹ ਕਮੈਂਟਾਂ 'ਚ ਜ਼ਰੂਰ ਦੱਸ ਦਿਆ ਕਰੋ, ਉਹੇ ਜਿਹਾ ਫਿਰ ਆਪਾਂ ਉਹ ਟੋਪਿਕ 'ਤੇ ਵੀਡੀਓ ਬਣਾਇਆ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।